ਉਹ ਨਹੀਂ ਪਤਾ ਆਪਾਂ ਸੁਤੇ ਆਂ ਇੱਕ ਇੱਕ ਬੱਚਾ ਤੁਹਾਡਾ ਬਾਹਰ ਚਲੇਗਾ ਮਗਰ ਕੋਈ ਹੈਗਾ ਹਾਣ ਆਪਣੀਆਂ ਜ਼ਮੀਨਾਂ ਤੇ ਕੋਠੀਆਂ ਦੀ ਰਾਖੀ ਕਰਨ ਨੂੰ ਥੋੜਾ ਜਿਹਾ ਰੁਕ ਜਿਓ ਮਾਫੀ ਦੇ ਦਿਓ ਗੁੱਸਾ ਨਾ ਕਰ ਲਿਓ ਉਹ ਬੜੀ ਡੂੰਗੀ ਨੀਤੀ ਲੈ ਕੇ ਬੈਠਿਆ ਅਗਲੇ ਰੋਜ਼ ਟ੍ਰੇਨਾਂ ਭਰ-ਭਰ ਭੇਜਦੇ ਆਣੋ ਰਾਮੂ ਘਣਾ ਨੂੰ ਤੇ ਢਾਲੇ-ਢਾਲੇ ਖਲਾਰੀ ਜਾਂਦੇ ਖੱਤਿਆਂ ਚ ਉਹ ਜਿੱਦਾਂ ਆਰਮੀ ਦਾ ਘੇਰਾ ਨਹੀਂ ਪੈਂਦਾ ਪਹਿਲਾਂ ਮੋਰਚੇ ਕਰਦੇ ਆ ਉਹ ਸਾਰੇ ਆਪਣੇ ਖੱਤਿਆਂ ਦੀ ਸੜਕਾਂ ਦੇ ਉੱਤੇ ਖਿਲਰ ਗਏ ਝੂਗਿਆਂ 'ਚ ਥੋੜਾ ਚਿਰ ਰੁਕ ਜੋ ਉਟੋਂਦੇ ਆ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਨਾ ਪੰਜਾਬ ਵੇਲਾ ਵਾ ਬੁੱਢੇ ਰਹਿ ਗਏ ਘਰਾਂ 'ਚ ਫਿਰ ਐਲਾਨ ਕੀਤਾ ਜਾਊਗਾ ਕਿ ਬਹੁ ਗਿਣਤੀ ਵੋਟ ਬਣਨੀ ਜਦੋਂ ਵੋਟ ਬਣ ਗਈ ਇਹਨਾਂ ਦੀ ਤੇ ਇਹਨਾਂ ਦੀਆਂ ਪੋਸਟਾਂ ਜਿੱਤਣਗੀਆਂ ਦੀਪ ਸਿੱਧੂ ਮਰਗਿਆ ਇਹ ਗੱਲ ਕਹਿੰਦਾ ਹੈ ਜਦੋਂ ਮਾਲੋਂ ਆਪਣੇ ਪਿੰਡ ਦੇ ਵਿੱਚ 70 ਘਰ ਹੈ 17 ਘਰਾਂ ਚ ਮੁੰਡਾ ਨਹੀਂ ਕੋਈ ਹੈ ਬੇਬੇ ਬਾਪੂ ਹੈ ਨਾ ਤੇ 200 ਭਈਆ ਵਾ ਪਿੰਡ ਚ ਹੈ ਨਾ ਬੇਬੇ ਬਾਪੂ ਹਣੀ ਚੜਾਈ ਕਰਦੇ ਜਾਂਦੇ ਅਸੀਂ ਇਸੇ ਲਈਆਂ ਵੀ ਇਹਨਾਂ ਦੇ ਭੋਗ-ਭਗ ਪਾਈ ਚੱਲਗੀ ਕੀਰਤਨ ਕਰਕੇ ਤੇ ਘਰਾਂ ਨੂੰ ਜਿੰਦਰਾ ਲੱਗਦਾ ਜਾਂਦਾ ਹੈ ਕਿ ਨਹੀਂ ਹੁਣ ਜਦੋਂ ਤੁਹਾਡੇ ਨਗਰ ਵਿੱਚ ਤੁਹਾਡੀ ਵੋਟ 15 ਹੈ ਤੇ ਦੂਜੇ ਬੰਨੇ 250 ਜਿੱਤੂ ਗੋਣ ਕਈ 16 ਜਿੱਤੂ ਨਾ ਤੇ ਫਿਰ ਜਿਹੜਾ ਜਿੱਤੂ ਬੰਦਾ ਉਹਦਾ ਉਹਦਾ ਸਰਪੰਚ ਹੋਊਗਾ ਥੋੜਾ ਸਮੇਂ ਬਾਅਦ ਵੇਖੋ ਰੋਨੇ ਤਾਂ ਹੈ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਉਹਨਾਂ ਦਾ ਵੀ ਬਿਆਨ ਆ ਚੁੱਕਾ ਕੋਈ ਸਮਝੇ ਨਾ ਸਮਝੇ ਉਹ ਕਹਿੰਦੇ ਜਦੋਂ ਬਹੁ ਗਿਣਤੀ ਵੱਧ ਗਈ ਨਾ ਤੇ ਸਾਡੇ ਨਾਲ ਉਹ ਹਣੀ ਵੀ ਤੋਬੀ ਦਾ ਨਾ ਕਰਦਾ ਇਦਾਂ ਦੀ 6 ਵਜੇ ਨਹੀਂ ਅਗਲਿਆਂ ਕਹਿਣਾ ਖੋਲੋ ਜਿੰਦਰੇ ਗੋਠੀਆਂ ਚ ਵੜੋ ਕੌਣ ਕੱਢੂਗਾ ਤੁਹਾਡੇ ਡਰੈਗਰ ਸਾਰਾ ਕੁਝ ਨੂੰ ਚਲਾ ਰਹੇ ਨੇ ਇਹ ਵੀ ਮੈਂ ਵੀਡੀਓ ਪਾਈ ਬੜੀਆਂ ਗਾਲਾਂ ਮਿਲੀਆਂ ਮੈਨੂੰ ਉਹਦੇ ਥੱਲੇ ਮੈਂ ਕਿਹਾ ਮੇਰੇ ਮukh ਚੋਂ ਬਚਨ ਨਿਕਲ ਗਿਆ ਵੀ ਇੰਨਾ ਤੇ ਕੋਈ ਆਪਣੇ ਸਕੇ ਜਜਮਾਨ ਜਵਾਈ ਦਾ ਸਤਕਾਰ ਨਹੀਂ ਕਰਦਾ ਜਿੰਨਾ ਇਹਨਾਂ ਦਾ ਕਰਦੇ ਬੜਾ ਪ੍ਰਸ਼ਾਦ ਮਿਲਿਆ ਕੋ ਸਤਨਾ ਤੇ ਇਸ ਕਰਕੇ ਸਾਧ ਸੰਗਤ ਜੀ ਅਸੀਂ ਸੁੱਤੇ ਹਾਂ ਸਾਨੂੰ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਕੌਣ ਹੈ ਤੇ ਰਾਜਨੀਤੀ ਕੀ ਅਸੀਂ ਸੁੱਤੇ ਲੁੱਟੇ ਜਾਣਾ ਤੇ ਮੁੜ ਕੇ ਵੇਖਿਓ ਤਾਂ ਠਾਂ ਉਧਰਲਾ ਜਿਹੜਾ ਚਲੇ ਗਿਆ ਉਹਨੇ ਨਹੀਂ ਆਉਣਾ ਜੀ ਆਊਗਾ ਸਿਰਫ ਤੁਹਾਡਾ ਤੁਹਾਡੇ ਬੱਚੇ ਬਾਹਰ ਤੁਹਾਨੂੰ ਸਿਰਫ ਫੋਨ ਆਉਂਦਾ ਨਾ ਉਹ ਵੀ 5 ਮਿੰਟ ਬਾਅਦ ਬ੍ਰੇਕ ਦਾ ਫੋਨ ਆਇਆ ਨਾ ਬ੍ਰੇਕ ਹੋ ਗਈ ਮੰਮਾ ਸੌਰੀ ਇਦਾਂ ਹੀ ਆ ਨਾ ਤੇ ਉਹ ਸਿਰਫ ਤਾਂ ਲਾਉਂਦੇ ਵੀ ਤੁਸੀਂ ਬੈਠੇ ਦੀਦੇ ਆ ਜਦੋਂ ਤੁਸੀਂ ਇਹਨਾਂ ਦੱਸਿਆ ਇੱਧਰ ਨੂੰ ਨਹੀਂ ਆਉਣਾ ਇਹ ਗੱਲ نوٹ ਰੱਖਿਓ ਤੇ ਗੁਰੂ ਗੋਬਿੰਦ ਸਿੰਘ ਨੂੰ ਉਹਨਾਂ ਨੀਤੀ ਪੜਾਈ ਵੀ ਚਾਰ ਚੀਜ਼ਾਂ ਨਾਲ ਜਿੱਤ ਗਏ ਕਹਿੰਦੇ ਦੱਸੋ ਕਹਿੰਦੇ ਸ਼ਾਮ ਦਾ ਅਰਥ ਹੈ ਕਿਸੇ ਨੂੰ ਆਪਣੀ ਸ਼ਰਨ ਵਿੱਚ ਲੈ ਆਉਣਾ